ਕੱਲ ਤੇਰੀ ਮੈਡਮ ਪਤਾ ਮੈਨੂੰ ਕਿੰਨੇ ਗੁੱਸੇ ਹੋਈ ਸੀ। ਹਾਂ, ਟੇਬਲ ਯਾਦ ਕਰ ਫਿਰ ਪੂਰਾ ਕਰ ਜਾ।
ਦੀਦੀ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਪੁੱਛ।
ਇਹ ਮੇਰੀ ਸਾਡੀਆਂ ਸਹੇਲੀਆਂ ਦੇ ਵੀਰੇ ਹੈਗੇ, ਸਾਡੇ ਕਿਉਂ ਨਹੀਂ ਹੈਗੇ?
ਸਰ ਸੁਣੇ ਵੀ ਤੇ ਸਾਡੇ ਵੀਰੇ ਆ।
ਹਾਂਜੀ, ਫਿਰ ਸਾਨੂੰ ਸਾਨੂੰ ਤਾਈ ਕਿਉਂ ਗੁੱਸੇ ਹੁੰਦੀ ਆ?
ਤਾਈ ਤਾਈ ਤੇ ਇਸ ਤਰ੍ਹਾਂ ਕਰਦੀ ਆ, ਤੂੰ ਇਹਦੀ ਟੈਨਸ਼ਨ ਨਾ ਲਿਆ ਕਰ। ਚੱਲ ਤੂੰ ਟੇਬਲ ਯਾਦ ਕਰ, ਠੀਕ ਆ?
ਠੀਕ।
ਹੋ ਗਿਆ ਵਾ?
ਹੋ ਗਿਆ। ਟੂ ਜ਼ੀਰੋ ਦਾ ਜ਼ੀਰੋ, ਟੂ ਵਨ ਦਾ ਟੂ। ਜਲਦੀ ਕਰ, ਮੈਂ ਖੇਡਣਾ ਵੀ ਆ।
ਟੇਬਲ ਨਹੀਂ ਹੁੰਦਾ, ਟੇਬਲ ਤੇ ਤੇਰੇ ਕੋਲ ਯਾਦ ਨਹੀਂ ਹੁੰਦੇ, ਖੇਡਣਾ ਵਾ ਤੂੰ।
ਵੇਖ ਕਿੱਦਾਂ ਚਵੜ ਚਵੜ ਕਰਨ ਡਈਆਂ ਨੇ, ਪੜ੍ਹਦੀਆਂ ਫਿਰਦੀਆਂ ਨੇ, ਆ ਪੜ੍ਹਾਈ ਕਰਨ ਡਈਆਂ ਜੇ। ਵਿਹਲੀਆਂ ਨਾ ਹੋਣ ਤੇ ਉਹੋ ਜਿਹੀ ਮਾਂ ਵਾ, ਭੂਏ ਚੜਾਇਆ, ਕਿਤਾਬਾਂ ਫੜਾ ਕੇ ਬਾਲ ਦਿੰਦੀ ਆ ਇਹਨਾਂ ਨੂੰ, ਅਕਲ ਕਿਤੇ ਕੌਡੀ ਦੀ ਨੀ। ਖੇਡਣਾ ਅਸੀਂ, ਖੇਡਣਾ ਅਸੀਂ, ਖਿਡਾਉਣੀ ਆ ਤੁਹਾਨੂੰ ਮੈਂ ਚੰਗੀ ਤਰ੍ਹਾਂ ਜਰਾ। ਜ਼ਿਆਦਾ ਹੀ ਵਿਗੜ ਗਈਆਂ ਜੇ ਤੇ ਮਾਂ ਤੁਹਾਡੀ ਨੇ ਕੁਛ ਨੀ ਤੁਹਾਨੂੰ ਕਹਿਣਾ। ਤੁਹਾਨੂੰ ਹੁਣ ਮੈਂ ਹੀ ਭੰਨਾਂਗੀ ਤੁਹਾਡੀਆਂ ਨਾਸਾਂ।
ਦਾਦੀ, ਤੂੰ ਇਸ ਤਰ੍ਹਾਂ ਕਿਉਂ ਬੋਲਣ? ਆਪਾਂ ਖੇਡਣਾ ਨਹੀਂ ਆ?
ਕੀ ਖੇਡਣਾ ਤੁਸੀਂ, ਹੈਂ? ਕਿੱਡੀ ਵੱਡੀ ਖਿਡਾਰਨ ਬਣੀ ਆ, ਕੰਮ ਨੀ ਧੰਦਾ ਨੀ ਕੋਈ, ਖੇਡਣਾ ਮੈਂ, ਖੇਡਣਾ ਮੈਂ, ਕਾਪੀਆਂ ਗਾੜੀ ਰੱਖ ਲੈਂਦੀਆਂ ਨੇ, ਕੋਈ ਪੜ੍ਹਾਈ ਨੀ ਕੁਛ ਨੀ। ਉਹੋ ਜਿਹੀ ਮਾਂ ਵਾ, ਆਰੇ ਲਾ ਛੱਡਦੀ ਆ ਉਹਨਾਂ ਨੂੰ ਵੀ ਬੈਠੀਆਂ ਰਹੋ, ਕੋਈ ਕੰਮ ਨਾ ਕਰਿਓ, ਹੈਂ? ਵਿਹਲੀਆਂ ਨਾ ਹੋਣ ਤੇ ਤੁਹਾਨੂੰ ਮੈਂ ਦੱਸਣੀ ਆ ਮਾਤੇ, ਤੁਹਾਡੀ ਮਾਂ ਨੇ ਨੀ ਤੁਹਾਨੂੰ ਕੁਛ ਵੀ ਕਹਿਣਾ। ਹੁਣ ਤਾਂ ਭੂਏ ਚੜਾ ਲਈਆਂ ਨੇ ਕੁੜੀਆਂ। ਇੰਨਾ ਵੀ ਕੀ ਆਖ ਬਿਲਕੁਲ ਧੀ ਪੁੱਤ ਨੂੰ ਭੂਏ ਚੜਾਉਣਾ। ਆ ਜਿਹੜੀ ਨਿੱਕੀ ਆ ਨਾ, ਇਹਦੀ ਜ਼ਬਾਨ ਖਿੱਚਣ ਵਾਲੀ ਹੋਈ ਆ, ਗਾੜੀ ਬੋਲਦੀ ਏਦਾਂ ਕੋਈ ਹਿਸਾਬ ਨੀ, ਜਵਾਬ ਸਵਾਲ ਕਰਦੀ ਆ ਮੇਰੇ।
ਦਾਦੀ, ਉਹ ਨਿੱਕੀ ਇਸ ਤਰ੍ਹਾਂ ਨਾ ਬੋਲਿਆ ਕਰੋ, ਉਹਨੇ ਰੋਣ ਲੱਗ ਪੈਣਾ ਵਾ।
ਨਹੀਂ, ਕੀ ਰੋਣਾ ਇਹਨੇ? ਇਹਨੂੰ ਕਿਹੜੀ ਡਾਂਗ ਮਾਰ ਦਿੱਤੀ ਆ ਮੈਂ, ਗੋਲੀ ਮਾਰਤੀ ਇਹਨੂੰ? ਰੋਣਾ ਇਹਨੇ? ਭੂਏ ਚੜਾਈ ਜ਼ਿਆਦਾ ਹੀ ਮਾਂ ਨੇ, ਜ਼ਬਾਨ ਇਹਦੀ ਐਡੀ ਲੰਮੀ ਆ, ਤਿੜ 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 ਕਰਦੀ ਆ ਗੱਲਾਂ ਕਰਨ ਲੱਗੀ। ਇਹਨੇ ਰੋਣ ਲੱਗ ਪੈਣਾ, ਇਹਨੂੰ ਕਹੋ ਨਾ। ਇਹ ਅੱਜ ਨਿੱਕੀ ਆ ਤੇ ਭਲਕੇ ਵੱਡੀ ਨੀ ਹੋਣਾ। ਫੇਰ ਭਲਕੇ ਬਗਾਨੇ ਘਰ ਜਾਣਾ, ਫੇਰ ਏਦਾਂ ਨੀ ਗੱਲ ਬਣਨੀ। ਆਹੋ ਹੀ ਆਦਤਾਂ ਨਾਲ ਜਾਣੀਆਂ ਨੇ ਜਿਹੜੀਆਂ ਇੱਥੋਂ ਸਿੱਖ ਕੇ ਜਾਏਗੀ।
ਨਾ ਰੋ ਹਰਲੀਨ, ਕੋਈ ਗੱਲ ਨੀ।
ਹਰਲੀਨ ਕਿਉਂ ਰੋਣ ਡਈ ਆ? ਦਾਦੀ ਵੀ ਇਹਨਾਂ ਦੀ ਲਾਗੇ ਬੈਠੀ ਆ। ਪੱਕਾ ਇਹਦੀ ਦਾਦੀ ਨੇ ਕੁਛ ਕਿਹਾ ਹੋਣਾ ਵਾ। ਚੌਵੀ ਘੰਟੇ ਕੁੜੀਆਂ ਦੇ ਪੇਸ਼ ਹੀ ਪਈ ਰਹਿੰਦੀ ਆ। ਪਤਾ ਨਹੀਂ ਕੀ ਮਿਲਦਾ ਬੱਚਿਆਂ ਨੂੰ ਤੰਗ ਕਰਕੇ। ਕਦੀ ਤੇ ਪਿਆਰ ਨਾਲ ਬੰਦਾ ਬੋਲ ਪਏ। ਉਹ ਪੜਨ ਡਈਆਂ ਸੀ, ਮੈਂ ਜਾ ਕੇ ਤਰਵਾਤਾ ਕੁੜੀ ਵਿਚਾਰੀ ਨੂੰ। ਚੱਲ ਵੇਖਾਂ ਭਲਾ ਜਾ ਕੇ। ਹਰਲੀਨ, ਹਰਲੀਨ ਪੁੱਤ, ਕੀ ਹੋਇਆ ਵਾ? ਕਿਉਂ ਰੋਣ ਡਈ ਆ ਤੂੰ? ਹੈਂ, ਕੀ ਹੋਇਆ ਤੈਨੂੰ? ਕੀ ਹੋਇਆ ਪੁੱਤ ਇਹਨੂੰ?
ਵੇਖ ਕਿੱਦਾਂ ਆਣ ਕੇ ਉਹਨੂੰ ਗਲ ਨਾਲ ਲਾ ਕੇ ਪੁੱਛਣ ਡਈ ਆ, ਹੈਂ ਕੀ ਹੋਇਆ ਤੈਨੂੰ, ਕੀ ਹੋ ਗਿਆ ਇਹਨੂੰ, ਕੀ ਕਰਤਾ ਇਹਨੂੰ ਕਿਸੇ ਨੇ?
ਇਹਨੂੰ ਤੇ ਕੁਛ ਆਖਿਆ ਵੀ ਨਹੀਂ। ਜਿਹੜੀ ਹੁਣ ਚੱਜ ਦੀ ਗੱਲ ਆ, ਮੱਤ ਦੀ, ਉਹ ਤੇ ਕਹਿਣੀ ਪੈਂਦੀ ਆ। ਤੂੰ ਤੇ ਇਹਨਾਂ ਨੂੰ ਕਹਿਣਾ ਕੁਛ ਨਹੀਂ, ਭੂਏ ਚੜਾਈ ਜਾਨੀ ਉਹਨਾਂ ਨੂੰ, ਚੜਾਈ ਜਾ ਜਿੰਨਾ ਕੁ ਚੜਾਈ ਜਾਣਾ, ਤੈਨੂੰ ਲੱਗੂ ਪਤਾ ਫੇਰ ਕਿੱਦਾਂ ਕੁੜੀਆਂ ਭੂਏ ਚੜਾਈ ਦੀਆਂ ਨੇ।
ਆਹ ਵੇਖੋ ਬੀਜੀ, ਕਿਹੜੀ ਗੱਲੋਂ ਤੁਸੀਂ ਕੁੜੀਆਂ ਦੇ ਪੇਸ਼ ਪਏ ਰਹਿੰਦੇ ਜੇ? ਕੀ ਵਿਗਾੜਿਆ ਇਹਨਾਂ ਵਿਚਾਰੀਆਂ ਨੇ ਤੁਹਾਡਾ? ਮੈਂ ਤਾਂ ਉਹਨਾਂ ਦੋਵਾਂ ਨੂੰ ਪੜ੍ਹਨ ਲਾ ਕੇ ਗਈ ਸੀ ਵੀ ਚੱਲ ਪੜ੍ਹ ਲੈਣਗੀਆਂ ਕੁਛ, ਪੜ੍ਹਨਗੀਆਂ ਤੇ ਫੇਰ ਹੀ ਪੇਪਰਾਂ 'ਚ ਨੰਬਰ ਚੰਗੇ ਆਉਣਗੇ। ਤੁਸੀਂ ਤੇ ਪਤਾ ਨਹੀਂ ਤੁਹਾਨੂੰ ਕੀ ਸੁੱਝਦਾ ਵਾ, ਕਿਉਂ ਆਣ ਕੇ ਇਹਨਾਂ ਦੇ ਦਿਵਾਲੇ ਹੋ ਜਾਂਦੇ ਜੇ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਨਿੱਕੀਆਂ ਹੈਗੀਆਂ ਵਾ ਜੇ, ਕੀ ਕਰਨ ਵਿਚਾਰੀਆਂ ਹੁਣੇ ਹੀ, ਅਜੇ ਉਹਨਾਂ ਦੀ ਉਮਰ ਖੇਡਣ ਦੀ ਆ।
ਨਹੀਂ, ਇਹਨਾਂ ਦੀ ਉਮਰ ਖੇਡਣ ਦੀ ਆ, ਇਹਨਾਂ ਦੀ ਉਮਰ ਖੇਡਣ ਦੀ, ਇਹੋ ਕੰਮ ਕਰਦੀ ਰਹਿੰਦੀ, ਇਹੋ ਗੱਲ ਕਰਦੀ ਰਹਿੰਦੀ ਆ ਤੂੰ। ਇਹਨਾਂ ਨੂੰ ਖੇਡਣ ਹੀ ਦਾ ਛੱਡਣਾ ਵਾ, ਅਕਲ ਮੱਤ ਕੋਈ ਨਹੀਂ ਦੇਣੀ। ਭੂਏ ਚੜਾਈਆਂ ਨੇ।
ਦੱਸ, ਟਾਈਮ ਦੇ ਹਿਸਾਬ ਨਾਲ ਸਭ ਕੁਝ ਠੀਕ ਹੋ ਜਾਣਾ ਵਾ। ਤੁਸੀਂ ਤੇ ਐਵੇਂ ਮਾੜਾ ਚੰਗਾ ਬੋਲਦੇ ਰਹਿੰਦੇ। ਮੈਨੂੰ ਜੋ ਮਰਜ਼ੀ ਕਹਿ ਲਿਆ ਕਰੋ, ਮੇਰੇ ਧੀਆਂ ਨੂੰ ਕੁਛ ਨਾ ਕਿਹਾ ਕਰੋ।
ਧੀਆਂ ਨੂੰ ਮੈਂ ਕੀ ਕਿਹਾ? ਕਿਹੜਾ ਮੈਂ ਇਹਨਾਂ ਨੂੰ ਫੱਟ ਮਾਰ ਦਿੱਤਾ, ਗੋਲੀ ਮਾਰ ਦਿੱਤੀ ਆ?
ਸਾਰਾ ਕੁਝ ਕਹਿ ਕੇ ਵੀ ਤੁਸੀਂ ਕਹਿ ਦਿੰਦੇ ਮੈਂ ਕੁਛ ਨਹੀਂ ਕਹਿੰਦੀ। ਸਾਰਾ ਕੁਝ ਕਹਿੰਦੇ ਜੇ ਤੁਸੀਂ, ਤੁਹਾਨੂੰ ਉਹੀ ਨਹੀਂ ਚੰਗੀਆਂ ਲੱਗਦੀਆਂ।
ਹਾਂ, ਕਹਿੰਦੇ ਆ ਸਾਰਾ ਬੜਾ ਕੁਛ ਕਹਿੰਨੀ ਆ ਮੈਂ ਇਹਨਾਂ ਨੂੰ, ਕੋਈ ਹਿਸਾਬ ਆ? ਮੈਨੂੰ ਚੰਗੀਆਂ ਨਹੀਂ ਲੱਗਦੀਆਂ ਇਹ, ਚੰਗੀਆਂ ਨਹੀਂ ਲੱਗਦੀਆਂ। ਮੱਤ ਤੋਂ ਤੇ ਕਹਿਣਾ ਪੈਂਦਾ, ਪੜ੍ਹਨ ਡਾਈਆਂ ਹੁੰਦੀਆਂ ਤੇ ਗੱਲਾਂ ਕਰਦੀਆਂ ਰਹਿੰਦੀਆਂ ਈ, ਆਲੇ ਬਗਾਨੇ ਦੀਆਂ।
ਨਹੀਂ ਤੇ ਫਿਰ ਕੀ ਹੋ ਗਿਆ? ਹੁਣ ਮੂੰਹ 'ਚ ਜ਼ਬਾਨ ਵਾ, ਕੁਛ ਨਾ ਕੁਛ ਤਾਂ ਬੋਲਣਾ ਹੀ ਆ ਵਿਚਾਰੀਆਂ ਨੇ।
ਤੇ ਪੜ੍ਹਾਈ 'ਚ ਧਿਆਨ ਕਿੱਥੋਂ ਹੋਣਾ ਵਾ ਫਿਰ?
ਤੇ ਪੜਨ ਵੀ ਡਈਆਂ ਵਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਨੂੰ ਕਿਉਂ ਇੰਨਾ ਗੁੱਸਾ ਚੜਿਆ ਰਹਿੰਦਾ ਕੁੜੀਆਂ ਵਿਚਾਰੀਆਂ ਤੇ। ਕੀ ਉਹਨਾਂ ਨੇ ਪਾਪ ਕਰਤਾ ਕੋਈ ਕੁੜੀਆਂ ਹੋ ਕੇ? ਉਹ ਚਾਹੁੰਦੀਆਂ ਸੀ ਆਪਾਂ ਕੁੜੀਆਂ ਹੁੰਦੀਆਂ।
ਆਹ ਪਾਪ ਕਰਤਾ ਕੁੜੀਆਂ ਹੋ ਕੇ। ਇਹ ਏਦਾਂ ਹੀ ਹੁੰਦਾ ਵਾ, ਏਦਾਂ ਹੀ ਕਹੀਦਾ ਹੁੰਦਾ ਵਾ। ਮਾਂ ਨੇ ਤੇ ਏਦਾਂ ਹੀ ਕਹਿਣਾ, ਤੈਨੂੰ ਤੇ ਚੰਗੀਆਂ ਲੱਗਦੀਆਂ ਨੇ ਨਾ, ਅੱਜ ਚੰਗੀਆਂ ਲੱਗਦੀਆਂ ਤੇ ਅੱਜ ਮੱਤ ਨਾ ਦੇਂਗੀ ਤੇ ਕੱਲ ਨੂੰ ਤੈਨੂੰ ਪਤਾ ਲੱਗੂ।
ਚੱਲ ਪੁੱਤ, ਨਾ ਰੋ ਤੂੰ, ਕੋਈ ਗੱਲ ਨਹੀਂ, ਚੁੱਪ ਕਰ ਜਾ, ਚੁੱਪ ਕਰ ਜਾ ਮੇਰੀ ਧੀ। ਚੱਲ ਆਪ ਅੰਦਰ ਚੱਲੀਏ, ਆ ਜਾ ਮੈਂ ਚੀਜ਼ੀ ਦੇਵਾਂ ਤੈਨੂੰ।
ਵੇਖ, ਇਹਨਾਂ ਗੱਲਾਂ ਨੇ ਨਾ ਕੁੜੀਆਂ ਦਾ ਬੇੜਾ ਗਰਕ ਕਰਨਾ ਵਾ। ਆਪਣੇ ਵੱਲੋਂ ਤਾਂ ਬੜੀ ਸਿਆਣੀ ਬਣੀ ਆ ਨਾ ਚਾਤਰ, ਵੀ ਮੈਂ ਬੜੀ ਚਾਤਰ ਬਣੀ ਆ, ਮੈਂ ਕੁੜੀਆਂ ਨੂੰ ਭੂਏ ਚੜਾਉਣੀ ਆ। ਇਹ ਤੂੰ ਮ- ਮੱਤ ਨਹੀਂ ਦੇਣ ਡਈ, ਤੂੰ ਭੂਏ ਚੜਾਉਣ ਡਈ ਆ ਉਹਨਾਂ ਨੂੰ। ਚੱਲ ਕੁੜੀਏ ਉੱਠ ਆ ਅੰਦਰ ਨੂੰ ਜਾ, ਤੂੰ ਵੀ ਜਾ ਉਹਦੇ ਮਗਰੇ ਮਾਂ ਦੇ, ਤੂੰ ਕਰਨ ਡਈ ਆ ਇੱਥੇ? ਚੱਲ ਵਗਦੀ ਹੋ, ਜਾਓ ਮਾਂ ਦੇ ਲਾਗੇ ਬਹੁ ਜਾ ਕੇ ਅੰਦਰ। ਜਿਹੜੀ ਮਾਂ ਤੁਹਾਨੂੰ ਮੱਤ ਦਿੰਦੀ ਉਹ ਹੀ ਲਓ ਤੁਸੀਂ। ਦਾਦੀ ਦਾ ਕਿਹਾ ਤੇ ਤੁਹਾਨੂੰ ਕੌੜਾ ਲੱਗਦਾ।
ਚੱਲ ਮਨਾ, ਦੋ ਟੱਪ ਮਾਰ ਦੇ। ਇਹ ਆ ਵੀ ਸੱਪ ਕਾਂਡੇ ਦੇ ਦਿਨ ਵਾ, ਐਵੇਂ ਨਿਆਣੇ ਨਿੱਕੇ ਨਿੱਕੇ ਤੁਰੇ ਫਿਰਦੇ ਇੱਥੇ ਵੇਲੇ 'ਚ।
ਡਿਆ ਈ ਗੋਡਣ। ਵੇ ਮੁੰਡਿਆ, ਏਦਾਂ ਕਰ, ਆ ਕਹੀ ਛੱਡ ਦੇ ਇੱਥੇ ਹੀ, ਤੇ ਮੇਰੀ ਗੱਲ ਸੁਣ।
ਹਾਂ ਬੀਬੀ, ਕੀ- ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਜੇ ਕਿਤੇ ਕੁੜੀਆਂ ਨੂੰ ਮੈਂ ਕਹਿੰਨੀ ਆ ਕੋਈ ਗੱਲ ਤੇ ਮੱਤ ਤੋਂ ਕਹਿੰਨੀ ਆ ਕਿ ਮੇਰਾ ਦਿਮਾਗ ਖਰਾਬ ਆ, ਹੈਂ?
ਹਾਂ,
ਇਹ ਤੇ ਮੈਨੂੰ ਖੂਨ ਹੀ ਨਹੀਂ ਦਿੰਦੀ।
ਉਹ ਚੱਲ ਬੀਬੀ, ਕੀ ਹੋ ਗਿਆ ਵਾ? ਤੂੰ ਵੀ ਹੌਸਲੇ ਨਾਲ ਗੱਲ ਕਰਿਆ ਕਰ।
ਹੌਸਲੇ ਨਾਲ ਕੀਤੀ ਸੀ ਮੈਂ ਕੁੜੀਆਂ ਨਾਲ ਗੱਲ, ਹੌਸਲੇ ਨਾਲ ਕਰਨੀ ਆ। ਮੈਂ ਉਹਨਾਂ ਨਾਲ ਕਿਤੇ ਲੜਦੀ ਤੇ ਨਹੀਂ, ਉਹਨਾਂ ਨੂੰ ਮਾਰਦੀ ਕੁੱਟਦੀ ਤੇ ਨਹੀਂ, ਗੱਲ ਵੀ ਨਹੀਂ ਕਰਨ ਦਿੰਦੀ। ਇਹ ਤੇ ਭੂਏ ਚੜਾਈਆਂ ਕੁੜੀਆਂ।
ਉਹ ਚੱਲ ਬੀਬੀ, ਉਹ ਵੀ ਕਿਹੜੀਆਂ ਏਡੀਆਂ ਸਿਆਣੀਆਂ ਵਾ ਜਿੰਨੀ ਤੂੰ ਸਮਝਣ ਡਈ ਆ, ਨਿਆਣੀਆਂ ਤੇ ਹੈਗੀਆਂ ਵਾ, ਕੋਈ ਗੱਲ ਨੀ ਗੀ। ਤੂੰ ਵੀ ਜਾਣ ਦਿਆ ਕਰ ਗੱਲ ਨੂੰ।
ਉਹ ਤੂੰ ਹਾਂ, ਉਹ ਤੂੰ ਵੀ ਓਦਾਂ ਹੀ ਕਹਿਣਾ ਜੋ ਉਹਨੇ ਕਹਿਣਾ ਵਾ, ਤੂੰ ਕਿਹੜਾ ਘੱਟ ਆ, ਤੂੰ ਵੀ ਉਹਦੇ ਮਗਰ ਲੱਗਾ ਵਾ। ਜਿੱਦਾਂ ਉਹ ਕਹਿੰਦੀ ਓਦਾਂ ਹੀ ਤੂੰ ਕਹਿਣਾ ਵਾ, ਤੇ ਕੀ ਫਾਇਦਾ ਮੇਰੇ ਕਹਿਣ ਦਾ?
ਲੈ ਉਹ
ਇਹਦਾ ਮਤਲਬ ਵੀ ਫਿਰ ਮੈਂ ਤੁਹਾਨੂੰ ਕੁਛ ਕਵਾਂ ਹੀ ਨਾ।
ਉਹ ਬੀਬੀ, ਮਗਰ ਲੱਗੇ ਚਾਹੇ ਨਹੀਂ ਲੱਗੇ, ਰੋਟੀ ਪਾਣੀ ਦੋ ਤਿੰਨ ਟਾਈਮ ਮਿਲ ਡਿਆ, ਕਿੰਨਾ ਘਰ ਦਾ ਕੰਮ ਕਰਦੀ ਆ ਹੈ।
ਤੂੰ ਅਜੇ ਵੀ ਉਹਨੂੰ ਮਾੜੀ ਕਹੀ ਜਾਂਦੀ ਆ।
ਕੰਮ ਕਰਦੀ ਤੇ ਕਰਦੇ, ਲੋਕੀ ਨੀ ਕਰਦੇ, ਲੋਕੀ ਨੀ ਰੋਟੀ ਪਕਾਉਂਦੇ, ਇਹ ਲੋਕਾਂ ਦੀ ਪਕਾਉਂਦੀ ਆ।
ਉਹ ਬੀਬੀ ਮੈਂ ਹੁਣ ਕਿਸੇ ਦੇ ਘਰ ਵੱਲ ਥੋੜਾ ਵੇਖਣਾ ਵਾ, ਅਸੀਂ ਤਾਂ ਆਪਣਾ ਘਰ ਵੇਖਣਾ ਵੀ ਸਾਡਾ ਕਿਤਨਾ ਚੱਲਦਾ ਵਾ। ਹੈ ਤੂੰ ਵੀ ਥੋੜਾ ਨਾ ਸੁਭਾਅ ਠੰਡਾ ਕਰਿਆ ਕਰ, ਏਡੀ ਕਾਹਲੀ ਨਾ ਪਿਆ ਕਰ, ਗੱਲ ਕੱਖ ਵੀ ਨਹੀਂ ਹੁੰਦੀ ਤੇ ਤੂੰ ਐਵੇਂ ਗੱਲ ਵਧਾ ਲੈਨੀ ਆ।
ਗੱਲ ਮੈਂ ਕਾਹਦੀ ਵਧਾਉਣੀ ਆ? ਉਦਾਂ ਹੀ ਤੁਹਾਨੂੰ ਤੇ ਮੇਰੀ ਗੱਲ ਬੁਰੀ ਲੱਗਦੀ, ਤੁਸੀਂ ਮੇਰੀ ਗੱਲ ਦੇ ਤੇ ਕਿਤੇ ਅ- ਅਸਰ ਕਰਦੇ ਨੀ ਕੋਈ ਵੀ ਕੀ ਸਾਨੂੰ ਮਾਤਾ ਕਹਿਣ ਡਈ ਆ, ਸੋਚਦੇ ਨੀ ਵੀ ਚੰਗਾ ਕਹਿੰਦੀ ਆ ਕਿ ਮਾੜਾ ਕਹਿੰਦੀ ਆ, ਸੋਚ ਤੇ ਲਿਆ ਕਰੋ ਵੀ ਕੀ ਗੱਲ ਕਹਿੰਦੀ ਆ। ਆਪਣੇ ਆਪ ਗਾੜੀ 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 ਤੁਸੀਂ ਬਸ ਉਹ ਉਹ ਏਦਾਂ ਕਰਦੀ, ਓਦਾਂ ਕਰਦੀ, ਕਰਨਾ ਨੀ, ਰੋਟੀ ਪਕਾ ਕੇ ਖਾਣੀ ਨੀ। ਇਹ ਵੀ ਸੁਹਾਨ ਵਾਲੀ ਗੱਲ ਵਾ ਕੋਈ? ਮੈਨੂੰ ਸੁਹਾਨ ਕਰਦੀ, ਮੇਰੀ ਕੱਲੀ ਦੀ ਰੋਟੀ ਪਕਾਉਂਦੀ ਆ, ਉਹਨੇ ਨੀ ਖਾਣੀ।
ਉਹ ਬੀਬੀ ਸਾਰੀਆਂ ਗੱਲਾਂ ਛੱਡ, ਉਹ ਲੜਾਈ ਮੁੱਕਣ ਦਿਆ ਕਰ ਕਿਸੇ ਟਾਈਮ ਹੀ, ਕੱਖ ਨੀ ਹੁੰਦਾ, ਫੇਰ ਵੀ ਮਾੜਾ ਪਤਲਾ ਹੁਣ ਰੋਟੀ ਪਾਣੀ ਦੇਣੀ ਡਈ ਆ।
ਚਲੋ ਭਰਾਵਾ ਚੰਗਾ, ਜਿੱਦਾਂ ਤੂੰ ਆਨਾ ਉਦਾਂ ਹੀ ਸਹੀ, ਤੁਹਾਂ ਨੀ ਮੇਰਾ ਆਖੇ ਲੱਗਣਾ ਨਾ ਮੇਰੀ ਗੱਲ ਮੰਨਣੀ ਆ। ਮੈਂ ਤੇ ਐਵੇਂ ਸ਼ਦੈਣ ਵਾਂ ਜਿਹੜੀ ਤੁਹਾਨੂੰ ਕਹਿੰਨੀ ਆ ਵੀ ਚਲੋ ਮੈਂ ਆਪਣੇ ਪੁੱਤ ਨੂੰ ਗੱਲ ਦੱਸਾਂਗੀ ਤੇ ਪੁੱਤ ਹੀ ਉਹਨੂੰ ਵਰਜਾਏਗਾ, ਉਹਨੂੰ ਭੂਏ ਚੜਾਇਆ ਤੂੰ ਬੜਾ।
ਬੀਬੀ ਤੈਨੂੰ ਇਹ ਗੱਲ ਦਾ ਪਤਾ ਨਹੀਂ ਕਿ ਗੱਲ ਭੂਏ ਚੜਾਉਣ ਦੇ ਨੀ ਗੀ, ਸਮਾਂ ਕਿੱਡਾ ਮਾੜਾ ਚੱਲਣ ਡਿਆ ਅੱਜ ਕੱਲ, ਕਿਹਨੂੰ ਕਹਿਣ ਦਾ ਕੋਈ ਬਹੁਤਾ ਫਾਇਦਾ ਨਹੀਂ। ਸਾਡੇ ਘਰ ਤੇ ਮਹਾਰਾਜ ਦੀ ਇੰਨੀ ਕਿਰਪਾ ਵੀ ਕੋਈ ਗੱਲ ਕਰਨ ਵਾਲੀ ਨਹੀਂ, ਵੀ ਕਿਸੇ ਨੂੰ ਆਖਣਾ ਨਹੀਂ ਪੈਂਦਾ। ਤੂੰ ਐਵੇਂ ਜਾਣ ਜਾਣ ਪੰਗੇ ਲਈ ਜਾਂਦੀ, ਨਾ ਕਰਿਆ ਕਰ ਇਸ ਤਰ੍ਹਾਂ।
ਚੰਗਾ ਫਿਰ ਤੈਨੂੰ ਲੱਗੂ ਪਤਾ ਫਿਰ। ਚੰਗਾ, ਅੱਜ ਤੇ ਤੂੰ ਨਹੀਂ ਨਾ ਮੈਂ ਮੇਰਾ ਆਖਾ ਮੰਨਦਾ, ਤੇ ਕੱਲ ਨੂੰ ਜੇ ਕੋਈ ਗੱਲ ਹੋ ਗਈ ਫੇਰ ਤੈਨੂੰ ਮੈਂ ਮੱਤ ਦੱਸੂਗੀ।
ਉਹ ਚੰਗਾ ਬੀਬੀ ਤੂੰ ਦੱਸਦੀ ਫਿਰ ਕੋਈ ਨਹੀਂ।
ਆਹ ਫੇਰ ਫੇਰ ਦੱਸਾਂਗੀ ਤੈਨੂੰ ਮੈਂ ਫੇਰ ਕਿੱਦਾਂ ਇਹ ਇਹ ਮਾ- ਮਾਤਾ ਚੰਗਾ ਕਹਿੰਦੀ ਸੀ ਕਿ ਮਾੜਾ ਕਹਿੰਦੀ।
ਆਹੋ ਚੱਲ ਠੀਕ ਵਾ।
ਜਾ।
ਯਾਰ ਮਾਤਾ ਦਾ ਦਿਮਾਗ ਖਰਾਬ ਆ, ਚੰਗਾ ਭਲਾ ਕਾਰੋਬਾਰ ਚੱਲਣ ਡਿਆ ਵਾ, ਕਦੀ ਨਿਆਣਿਆਂ ਨੂੰ ਕੋਹ, ਕਦੀ ਜੀਵਨ ਨੂੰ ਕੋਹ, ਕਦੀ ਕਿਸੇ ਨੂੰ ਕੋਹ, ਮਾਤਾ ਨੂੰ ਜਿਆਦਾ ਭਲ ਨਹੀਂ ਪਾਈਦੀ ਹੈ। ਉਹ ਵੀ ਤੂੰ ਸਿਆਣੀ ਬਹਿਣੀ, ਇਹੋ ਜਿਹੀ ਗੱਲਾਂ ਨਾ ਕਰਿਆ ਕਰ। ਹੈਂ ਵੀ ਖਾਣੀ ਦੋ ਟਾਈਮ ਰੋਟੀ ਆ, ਰੋਟੀ ਤੈਨੂੰ ਮੰਜੇ ਤੇ ਮਿਲਣ ਡਈ ਆ, ਕੰਮ ਨਹੀਂ ਕੋਈ ਧੰਦਾ ਨਹੀਂ ਤੈਨੂੰ, ਇੰਨੀ ਤੇਰੀ ਇੱਜ਼ਤ ਕਰਦੀ ਆ। ਹੈ ਪਰ ਨਾ ਸਾਡੀ ਮਾਤਾ ਨੂੰ ਪਤਾ ਨਹੀਂ ਅਕਲ ਕਦੋਂ ਆਉਣੀ ਆ। ਹੈਂ ਉਹ ਲੋਕੀ ਇਸ ਗੱਲ ਨੂੰ ਤਰਲੇ ਲੈਂਦੇ ਫਿਰਦੇ ਵੀ ਸਾਨੂੰ ਕੋਈ ਰੋਟੀ ਨਹੀਂ ਪੁੱਛਦਾ, ਤੇ ਜਿਹਨੂੰ ਰੋਟੀ ਪੁੱਛਣ ਦੇ ਤੇ ਉਹ ਮਾਤਾ ਗਾੜੀ ਝਾੜ ਮਾਰਦੀ ਆ, ਕਦੀ ਨਿਆਣਿਆਂ ਦੁਆਲੇ, ਕਦੀ ਮੇਰੇ ਦੁਆਲੇ, ਕਦੀ ਕਿਸੇ ਦੇ। ਆ ਜਾਂਦਿਆਂ ਜਾਂਦਿਆਂ ਫੇਰ ਵੇਲਾ ਵੇ ਕਿੰਨੀਆਂ ਗੱਲਾਂ ਕਰ ਗਈ ਮੈਨੂੰ। ਹੱਦ ਹੋਈ ਮਾਤਾ ਵਾਲੀ ਵੀ ਯਾਰ, ਕੀ ਬੰਦਾ ਕਰੇ ਹੁਣ, ਮੈਂ ਕਿਹਦੀ ਕਰਾਂ ਤੇ ਕਿਹਦੀ ਨਾ ਕਰਾਂ, ਸਾਰੇ ਬੰਦੇ ਚੰਗੇ ਆ, ਹੱਦ ਵਾਲੀ ਗੱਲ ਆ।
ਜਿੰਨੇ ਜੀ ਆ ਨਾ ਆਪਣੀਆਂ ਹੀ ਮਰਜ਼ੀਆਂ ਕਰਦੇ ਆ। ਜੇ ਮੈਂ ਗਈ ਆ ਸਗੋਂ ਗੱਲ ਦੱਸਣ ਤੇ ਗਾੜੀ ਮੈਨੂੰ ਹੋਰ ਦੀਆਂ ਹੋਰ ਗੱਲਾਂ ਦੱਸਤੀਆਂ ਨੇ, ਐਉਂ ਆ ਜਿਉਂ ਆ। ਦੱਸ ਵੀ ਤੈਨੂੰ ਮੈਂ ਕੋਈ ਮਾੜੀ ਗੱਲ ਦੱਸੀ ਆ? ਆਪੋ ਆਪਣੇ ਮਰਜ਼ੀਆਂ ਕਰਦੇ ਨੇ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂ। ਮੈਂ ਇਹਨਾਂ ਨੂੰ ਕੀ ਆਖਣਾ ਤੇ ਨਾ ਕੀ ਆਖਣਾ, ਘਰ 'ਚ ਤੇ ਆਖਣਾ ਪੈਂਦਾ, ਘਰ ਦੇ ਵਿੱਚ ਸੌ ਗੱਲ ਕਰਨੀ ਪੈਂਦੀ ਆ, ਪਰ ਇਹ ਟੱਬਰ ਨੂੰ ਕੋਈ ਸਮਝ ਨਹੀਂ ਆ ਤੇ ਸਾਰੇ ਜੀ ਇੱਕੋ ਜਿਹੇ। ਮੈਂ ਜਾਂਦੀ ਆ ਵੱਡੀ ਵੱਲ ਜਰਾ, ਹਾਂ ਇੱਥੇ ਖਪਾਈ ਏਦਾਂ ਰਹਿਣੀ ਆ।
ਉਹ ਆ ਘਾਹ ਫੁੱਲ ਯਾਰ ਮਾਰਨਾ ਯਾਰ, ਘਾਹ ਵੇਖ ਲਾ ਕਿੰਨਾ ਆਇਆ ਈ ਆ।
ਮਰ ਜਾ ਵੇ, ਇੱਕ ਤਰ੍ਹਾਂ ਧੁੱਪੇ ਲੱਗੇ ਆ। ਵੇ ਇਹ ਕੀ ਕਰਨ ਡਏ ਆ ਤੁਸੀਂ?
ਉਹ ਦਾਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਤੁਸੀਂ ਸਤਿ ਸ੍ਰੀ ਅਕਾਲ। ਤੇ ਗੱਲ ਸੁਣ ਮੇਰੀ, ਆ ਧੁੱਪੇ ਕੀ ਕਰਨ ਡਏ ਜੇ ਤੁਸੀਂ?
ਉਹ ਉਹ ਪੂਤਨੇ ਚ ਨਾ ਘਾਹ ਬੜਾ ਹੋ ਗਿਆ ਸੀਗਾ ਤੇ ਮੈਂ ਸ਼ਾਮਾਂ ਪਈਆਂ ਥੋੜੀ ਆਵਾਜ਼ ਹੀ ਵਗਣ ਡਈ ਸੀ ਤੇ ਮੈਂ ਕਿਹਾ ਚੱਲ
ਮੈਂ ਹੱਥਾਂ ਨਾਲ ਪੁੱਟ ਹੀ ਦਿੰਨੇ ਫਿਰ।
ਵਾਹ ਕਾਹਦੀ ਆ, ਜਦੋਂ ਗੋਡੇ ਗੋਡੇ ਸੇਕ ਪੈਣ ਡਿਆ।
ਸਾਫ਼ ਕਰ।
ਮਾਂ ਤੁਹਾਡੀ ਨੂੰ ਤੂੰ ਹੀ ਆਖਰ ਆਈ ਆ ਕਿਤੇ।
ਮੁੰਡਿਆਂ ਨੂੰ ਧੁੱਪੇ ਕੱਢ ਛੱਡਦੀ ਆ, ਉਹ ਕਰ ਲਵੇ ਉਹ ਕਰ ਲਵੇ।
ਓਏ ਆਹੋ।
ਚਲੋ ਉੱਥੇ ਚੁੱਪ ਕਰਕੇ ਰਮਾਨ ਨਾਲ ਅੰਦਰ ਬਹੋ, ਪਾਣੀ ਧਾਣੀ ਪੀਓ ਚੱਲ ਕੇ।
ਉਹ ਚੱਲ ਉਹ ਚੱਲ ਦਾਦੀ, ਸਾਨੂੰ ਕੀ ਹੋਣਾ ਵਾ।
ਕੁਛ ਨੀ ਹੁੰਦਾ ਹੋਇਆ ਕਾਹਨੂੰ ਭਰਾਵਾ, ਸੁੱਖੀ ਸਾਂਦੀ ਕਾਹਨੂੰ ਹੋਇਆ ਤੁਹਾਨੂੰ।
ਚੱਲ ਚੱਲ ਆ ਜਾ, ਚੱਲ ਆ ਜਾਓ, ਤੁਸੀਂ ਵੀ ਆ ਜਾਓ।
ਚੱਲ ਅੰਦਰ ਬਹੋ ਚੱਲ ਕੇ, ਚਲੋ ਪਾਣੀ ਪੂਣੀ ਪੀਓ। ਐਵੇਂ ਹੀ ਧੁੱਪੇ ਡਾਏ ਨੇ ਮੁੰਡੇ।
ਲੈ ਮੰਮੀ ਆਏ ਆ।
ਆ ਹੀ ਗਈਆਂ ਭੈਣਾਂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਮੈਂ ਹੋ ਕੇ ਆਵਾਂ ਘੜੀ, ਵੇਖ ਹਾਂ ਵੇਖ ਚਾਖ ਕੇ ਆਵਾਂ ਕੀ ਕਰਨ ਡਏ ਨੇ ਮੁੰਡੇ, ਆਪ ਕੀ ਕਰਨ ਡਈ ਆ।
ਬੜਾ ਵਧੀਆ ਕੀਤਾ ਕਿ ਤੁਸੀਂ ਆ ਗਏ ਜੇ। ਮੈਂ ਤਾਂ ਕੱਲ ਵੀ ਤੁਹਾਨੂੰ ਉਡੀਕਦੀ ਰਹੀ, ਤੁਸੀਂ ਕੱਲ ਵੀ ਨਹੀਂ ਆਏ।
ਹਾਂ ਏਦਾਂ ਗਰਮੀ ਚ ਨੀ ਨਿਕਲੀ ਮੈਂ ਕੱਲ।
ਤੇ ਲੈ ਦੱਸ ਗਰਮੀ ਕਾਹਦੀ ਆ, ਉੱਥੇ ਏਸੀ 'ਚ ਬਹਿ ਜਾਣਾ ਸੀ।
ਹੁਣ ਜਰਾ ਕੁ ਠੰਡਾ ਹੁਣ ਠੰਡਾ ਹੋਇਆ ਸੀ ਜਰਾ ਕੁ ਤੇ ਮੈਂ ਕਿਹਾ ਚੱਲ ਹੋ ਹੀ ਆਉਂਦੀ ਆ ਘੜੀ।
ਹਾਏ ਫੇਰਾ ਮਾਰ ਜਿਆ ਕਰੋ ਇੱਕ, ਮੇਰਾ ਤੇ ਆਪ ਜੀ ਨੀ ਲੱਗਦਾ।
ਹਾਂ ਨਹੀਂ ਮਾਰ ਜਿਆ ਕਰੂੰ, ਮਾਰਨ ਨੂੰ ਕੀ ਆ, ਫੇਰਾ ਮੈਨੂੰ ਇਹ ਕਿਹੜਾ ਦੂਰ ਆ ਧੀਏ, ਗਰਮੀ ਕਰਕੇ ਨੀ ਨਿਕਲਦੀ ਮੈਂ, ਹੋਰ ਤੇ ਗੱਲ ਕੋਈ ਨੀ।
ਆਹੋ ਗਰਮੀ ਤੇ ਹੈ ਹੀ ਆ, ਪਰ ਨਹੀਂ ਆ ਮੌਸਮ ਹੁਣ ਠੀਕ ਹੋ ਗਿਆ, ਹਵਾ ਹੁਵਾ ਵਗਦੀ ਰਹਿੰਦੀ ਆ।
ਆਹ ਆਹੋ ਹੁਣ ਤੇ ਵਗਣ ਡਈ ਹਵਾ, ਤਾਂ ਹੀ ਤੇ ਆਈ ਆ ਮੈਂ। ਤੇ ਗੱਲ ਸੁਣ ਮੇਰੀ, ਉਹ ਮੁੰਡਿਆਂ ਨੂੰ ਧੁੱਪੇ ਤੂੰ ਡਾਹਿਆ ਉੱਥੇ ਸੇਕ ਦੇ ਵਿੱਚ ਗੋਡੇ ਗੋਡੇ ਗਰਮੀ ਚ।
ਆਹੋ ਮੰਮੀ ਮੈਂ ਨੀ ਡਾਇਆ, ਆਪੇ ਹੀ ਲੱਗ ਗਏ ਆ।
ਹੂੰ
ਨਾਲੇ ਦੂਜੀ ਗੱਲ ਇਹ ਆ ਵੀ ਜੇ ਇੱਥੇ ਨਾ ਕੰਮ ਕਰਦੇ ਨਾ ਗਰਾਉਂਡੇ ਜਾ ਵੜਨਾ ਸੀਗਾ, ਉੱਥੇ ਜਾ ਕੇ ਵੀ ਤੇ ਨਾ ਭੁੜਕਣਾ ਸੀ।
ਹੂੰ
ਤਾਂ ਆਪਣੇ ਘਰ ਲੱਗੇ ਆ, ਅੱਖਾਂ ਸਾਹਮਣੇ ਤੇ ਹੈ ਵਾ ਨਾ, ਉੱਥੇ ਵਣੀ ਵਣੀ ਦੀ ਲੱਕੜੀ ਇਕੱਠੀ ਹੋਈ ਹੁੰਦੀ ਆ, ਕਿਸੇ ਨੇ ਕੁਛ ਕਹਿਣਾ ਵਾ ਤੇ ਕਿਸੇ ਨੇ ਕੁਛ ਕਹਿਣਾ ਵਾ।
ਉਹ ਤੇ ਨਿਆਣਿਆਂ ਨੇ ਫੇਰ ਵੀ ਜਾਣਾ ਹੀ ਜਾਣਾ, ਭਾਵੇਂ ਤੂੰ ਘਾਹ ਪੁੱਟਣ ਡਾ ਭਾਵੇਂ ਜੋ ਮਰਜ਼ੀ ਕਰ, ਉਹ ਜਿਹੜਾ ਟਾਈਮ ਜਦੋਂ ਉਹਨਾਂ ਦਾ ਖੇਡਣ ਦਾ ਹੋਣਾ ਉਹਨਾਂ ਜਾਣਾ ਹੀ ਆ। ਤੇ ਪਰ ਤੂੰ ਉਹਨਾਂ ਨੂੰ ਥੋੜਾ ਜਿਹਾ ਗਰਮੀ ਤੋਂ ਬਚਾਇਆ ਕਰ, ਨਿਆਣੇ ਬਿਮਾਰ ਨਾ ਮੁੰਡੇ ਕਰਕੇ ਰੱਖ ਦੇ।
ਨਹੀਂ ਮੰਮੀ ਹੁਣ ਠੰਡਾ ਹੀ ਆ, ਸਵੇਰ ਦੇ ਅੰਦਰ ਏਸੀ 'ਚ ਹੀ ਪਏ ਸੀਗੇ, ਹੁਣੇ ਬਾਹਰ ਨਿਕਲੇ ਆ। ਤੇ ਮੈਂ ਕਹਿਣ ਡਈ ਉੱਥੇ ਘਾਹ ਜਿਹਾ ਵਾ ਤੇ ਫੁੱਟ ਤੋਂ ਸਫਾਈ ਜੀ ਹੋ ਜਾਊਗੀ। ਤੁਹਾਨੂੰ ਪਤਾ ਹੀ ਆ ਅੱਜ ਕੱਲ ਦਿਨ ਨੀ ਗੇ ਚੰਗੇ, ਸੱਪ ਸਪੋਲੀਏ ਦੇ ਦਿਨ ਵਾ।
ਉਹ ਤੇ ਗੱਲ ਤੇਰੀ ਠੀਕ ਵਾ, ਤੇ ਸਫਾਈ ਚਾਹੀਦੀ ਆ ਓਦਾਂ, ਪਰ ਚਲੋ ਕਿਸੇ ਠੰਡੇ ਵੇਲੇ ਕਰ ਲਈ, ਕਿਸੇ ਧੁੱਪੇ ਕਰਨੀ ਆ।
ਚਲ ਕੋਈ ਨੀ, ਨਹੀਂ ਡਾਉਂਦੀ ਜੇ ਤੁਸੀਂ ਕਹਿੰਦੇ ਜੇ ਤੇ।
ਆਹ ਸਵੇਰੇ ਸਵੇਰੇ ਠੰਡਾ ਹੁੰਦਾ ਉਦੋਂ ਕਰਾ ਲਈ, ਸ਼ਾਮਾਂ ਨੂੰ ਹੋਰ ਘੜੀ ਠਹਿਰ ਕੇ ਜਦੋਂ ਹੁੰਦਾ ਉਦੋਂ ਕਰਾ ਲਈ।
ਤੁਹਾਨੂੰ ਵੀ ਪੋਤਿਆਂ ਤੇ ਬੜਾ ਹੀ ਤਰਸ ਆਉਂਦਾ ਵਾ।
ਹਾਂ ਤੇ ਫਿਰ ਮੇਰੇ ਪੋਤੇ ਜੋ ਹੋਏ ਮੈਨੂੰ ਤਰਸ ਆਉਣਾ ਨੀ ਗਾ।
ਹਾਂ ਉਹ ਤੇ ਹੋਰ ਕੀ ਆਂਦੇ ਹੁੰਦੇ ਨਾ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਵਾ।
ਆਹੋ ਆਹੋ ਤੇ ਇਹ ਤਾਂ ਗੱਲ ਹੈਗੀ ਆ, ਵਿਆਜ ਤੇ ਪਿਆਰਾ ਹੁੰਦਾ ਹੀ ਆ।
ਤੇ ਉਹ ਕੀ ਡਈਆਂ ਸਗਾਤਾਂ ਜੀਆਂ ਕਰਨ?
ਉਹਨਾਂ ਨੇ ਕੀ ਕਰਨਾ ਵਾ, ਕਦੀ ਪੜ੍ਹਨ ਡਾਹ ਦਿੰਦੀ ਆ ਉਹਨਾਂ ਨੂੰ, ਕਿਤਾਬਾਂ ਫੜਾ ਦਿੰਦੀ ਆ, ਜਾਓ ਪੜ੍ਹੋ।
ਹਾਂ
ਉਹ ਮਿੰਨ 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 ਕਿਤਾਬਾਂ ਗਾੜੀ ਰੱਖ ਲੈਂਦੀਆਂ ਤੇ ਮਿੰਨ ਮਿੰਨ ਕਰਨ ਲੱਗ ਪੈਂਦੀਆਂ ਗੱਲਾਂ ਆਪਸ ਵਿੱਚ, ਫਿਰ ਮੇਰੀ ਸਹੇਲੀ ਤੇ ਤੇਰੀ ਸਹੇਲੀ ਤੇ ਇਹੋ ਜਿਹੀਆਂ ਕਰਦੀਆਂ ਰਹਿੰਦੀਆਂ ਨੇ।
ਅੱਛਾ।
ਤੇ ਮੈਨੂੰ ਵੇਖ ਕੇ ਚੜ੍ਹਦਾ ਗੁੱਸਾ, ਸੱਚੀ ਗੱਲ ਵਾ ਵੀ ਚਲੋ ਨਿਆਣਾ ਵਾ, ਜੇ ਪੜ੍ਹਨ ਆਇਆ ਵਾ ਤੇ ਘੜੀ ਕੁ- ਦੋ ਘੜੀਆਂ ਪੜ੍ਹ ਕੇ ਧਿਆਨ ਨਾਲ ਪੜ੍ਹਾਈ ਕਰ ਲਓ, ਮੁੜ ਕੇ ਚਲੋ ਕੋਈ ਮਾਂ ਲਾਗੇ ਮਾੜਾ ਮੋਟਾ ਹੱਥ ਵਟਾ ਲਓ।
ਹੂੰ ਮੰਮੀ ਆਪਣੀ ਮਾਂ ਨਾਲ ਕੰਮ ਕੁਮ ਨੀ ਕਰਾਉਂਦੀਆਂ? ਤੇ ਮਾਂ ਨੂੰ ਹੀ ਚਾਹੀਦਾ ਵਾ ਮਾੜਾ ਮੋਟਾ ਕੰਮ ਤੇ ਸਿਖਾਲੇ। ਬਗਾਨੇ ਘਰ ਜਾਣਾ ਵਾ ਭਲਕੇ, ਉਹਨਾਂ ਨੇ ਪੜ੍ਹਾਈ ਤੇ ਨਹੀਂ ਖਾਣੀ ਨਾ ਰੋਟੀਆਂ ਵੀ ਖਾਣੀਆਂ ਵਾ।
ਜਾਣ ਹੀ ਦੇ ਉਹਦੀ ਤੂੰ ਗੱਲ। ਉਹ ਤੇ ਆਂਦੀ ਆ ਵੀ ਕੁੜੀਆਂ ਹੀ ਆ ਜੋ ਫੁੰਮਣ ਬਣਾਇਆ ਉਹਨੂੰ ਕੁੜੀਆਂ ਨੂੰ, ਕੁੜੀਆਂ ਨੂੰ ਕੁਛ ਕਹਿੰਦੀ ਹੀ ਨੀ। ਕੁੜੀਆਂ ਜੋ ਮਰਜ਼ੀ ਕਰਨ ਨਾ ਕਰਨ, ਉਹਨਾਂ ਨੂੰ ਪੁੱਛ ਪੁੱਛ ਕਰਦੀ ਫਿਰਦੀ ਆ, ਉਹਨਾਂ ਨੂੰ ਕੋਈ ਨੀ ਇਹਨੂੰ ਪਤਾ। ਮੈਂ ਇਹੋ ਤੇ ਗੱਲ ਤੋਂ ਮੈਂ ਗੱਲ ਕਰਨੀ ਆ ਵੀ ਕੁੜੀਓ ਕੋਈ ਮਾੜਾ ਮੋਟਾ ਕੰਮ ਵੀ ਕਰਿਆ ਕਰੋ, ਤੁਹਾਨੂੰ ਜਾਚ ਆਏਗੀ, ਤੁਹਾਨੂੰ ਆਦਤ ਪਏਗੀ ਕੰਮ ਕਰਨ ਦੀ। ਅੱਜ ਤੇ ਤੁਸੀਂ ਇੱਥੇ ਜੇ ਤੇ ਕੱਲ ਨੂੰ ਬਗਾਨੇ ਘਰ ਜਾਣਾ, ਫੇਰ ਕੀ ਕਰੋਗੀਆਂ? ਫਿਰ ਇਹੋ ਹੀ ਆਦਤਾਂ ਨਾਲ ਜਾਂਦੀਆਂ ਹੁੰਦੀਆਂ ਨੇ ਵੀ ਸਾਡੀ ਮਾਂ ਨਹੀਂ ਕੰਮ ਡਾਉਂਦੀ ਤੇ ਅਸੀਂ ਇੱਥੇ ਵੀ ਨਾ ਕਰੀਏ, ਤੇ ਫਿਰ ਸੱਸਾਂ ਥੋੜਾ ਏਦਾਂ ਰੱਖਦੀਆਂ ਨੇ ਪਰੋਸ ਕੇ ਇਹਨਾਂ ਨੂੰ ਵੀ ਮੰਜੇ ਤੇ ਬੈਠੀਆਂ ਰਹੋ।
ਮੰਮੀ ਇੱਥੇ ਤਾਂ ਗਰਮੀ ਬੜੀ ਆ, ਆਜੋ ਅੰਦਰ ਏਸੀ ਲਾਉਂਦੀ ਆ, ਉੱਥੇ ਬੈਠਨੇ ਆ ਘੜੀ ਗੱਲਾਂ ਬਾਤਾਂ ਕਰਦੇ ਆ।
ਚੱਲ ਕੋਈ ਨੀ, ਏਸੀ 'ਚ ਵੀ ਚੱਲ ਜਾਂਦੇ ਆ। ਤੇ ਸੁਖਜਿੰਦਰ ਕਿੱਥੇ ਆ?
ਉਹ ਹਵੇਲੀ ਹੁਣੇ ਆ।
ਅੱਛਾ, ਹਵੇਲੀ ਕੀ ਕਰਨ ਡਿਆ?
ਹਵੇਲੀ ਖਰੇ ਮੱਝ ਨੂੰ ਪੱਠੇ ਪੁੱਠੇ ਪਾਉਣ ਵਾਲੇ ਸੀ, ਉਹ ਡੈ ਪਏ ਹੁਣੇ ਪਾਉਣ।
ਅੱਛਾ।
ਤੇ ਚਾਹ ਬਣਾਵਾਂ ਘੁੱਟ ਕੇ ਦੁੱਧ ਗਰਮ ਕਰਾਂ ਤੁਹਾਡੇ ਵਾਸਤੇ?
ਨਹੀਂ ਕੋਈ ਨੀ, ਚੱਲ ਦੁੱਧ ਚਾਹ ਦੀ ਕੋਈ ਗੱਲ ਨੀ ਗੀ, ਕਰ ਲੈਂਦੇ ਆ, ਗਰਮ ਪੀ ਲੈਂਦੇ ਆ। ਮੈਨੂੰ ਤੇ ਆਹੋ ਹੀ ਉਹਨਾਂ ਦੀ ਉਹਨਾਂ ਦੀ ਚੋਂਦਗੀ ਆਉਣ ਡਈ ਆ ਵੀ ਦੱਸ ਜੇ ਮੈਂ ਕਹਿੰਨੀ ਆ ਤੇ ਮੇਰਾ ਆਖਾ ਵੀ ਨਹੀਂ ਮੰਨਦੇ।
ਮੰਮੀ ਆਈ ਸੀ ਨਿੱਕੀ।
ਹਾਂ।
ਆ ਪੋਤਾ ਜਿਹੜਾ ਨਾ ਤੁਹਾਡਾ, ਇਹ ਬੜਾ ਉਹਨਾਂ ਨੂੰ ਭੂਏ ਚੜਾਉਂਦਾ ਵਾ।
ਹੂੰ
ਮੈਂ ਤੇ ਫਿਰ ਪੁੱਠੇ ਪੈਰੀਂ ਭਜਾਈ।
ਹੂੰ।
ਉਹਨਾਂ ਨੂੰ ਆਂਦਾ ਜਾ ਅੰਦਰ ਚਲ ਜਾ, ਉੱਥੇ ਠੰਡਾ ਪੀ ਲਾ, ਜੋ ਖਾਣਾ ਕੱਢ ਲਾ।
ਹੂੰ।
ਆਣ ਕੇ ਨਾ ਜੂਠੇ ਮਿੱਠੇ ਹੱਥ ਮਾਰਦੀਆਂ ਰਹਿੰਦੀਆਂ ਵਾ, ਮੈਨੂੰ ਚੜਦਾ ਵਾ ਗੁੱਸਾ। ਕਦੀ ਹੱਥ ਧੋਤੇ ਹੁੰਦੇ ਨਿਆਣੇ ਨੇ ਤਾਂ ਕਦੀ ਨਹੀਂ ਧੋਤੇ ਹੁੰਦੇ।
ਆਹੋ
ਤੇ ਨਾਲੇ ਹੁਣ ਚੀਜ਼ ਲਿਆਉਣੀ ਮੈਂ ਇਹਨਾਂ ਵਾਸਤੇ, ਉਹ ਵੇਖ ਲੈਂਦੀ ਆ ਵੀ ਮੁੰਡਾ ਘਰ ਵਾ, ਉਸੇ ਵੇਲੇ ਭੱਜ ਆਉਂਦੀ ਆ।
ਇਹ ਗੱਲ ਹੂੰ।
ਜਦੋਂ ਮੈਂ ਭਜਾਈ ਫਿਰ ਰੋਂਦੀ ਸੀ, ਜਾ ਕੇ ਮਾਂ ਨੂੰ ਵੀ ਦੱਸਿਆ ਹੋਣਾ ਵਾ ਵੀ ਤਾਈ ਏਦਾਂ ਦੀ ਸੀ।
ਆਹੋ ਦੱਸਿਆ ਹੀ ਹੋਊਗਾ ਕਿ ਮੇਰੇ ਸਾਹਮਣੇ ਥੋੜਾ ਦੱਸਣਾ ਉਹਨੇ।
ਹਾਂ।
ਉਹਨੇ ਤੇ ਪਰਦੇ ਨਾਲ ਹੀ ਦੱਸਣਾ ਮਾਂ ਨੂੰ ਵੀ ਦਾਦੀ ਫੇਰ ਉਹਨਾਂ ਵੱਲ ਦੀ ਗੱਲ ਕਰੂਗੀ, ਵੀ ਜੇ ਤੈਨੂੰ ਉਹਨੇ ਗੱਲ ਕਹੀ ਆ ਤੇ ਮੱਤ ਤੋਂ ਹੀ ਕਹੀ ਆ, ਵੀ ਜੂਠੇ ਮਿੱਠੇ ਹੱਥ ਨਹੀਂ ਮਾਰੀ ਦੇ ਹੁੰਦੇ।
ਪਤਾ ਕੀ, ਮੁੰਡਾ ਮੇਰਾ ਵੀ ਨਹੀਂ ਚੰਗਾ। ਜਦੋਂ ਪਤਾ ਹੁੰਦਾ ਘਰ ਚੀਜ਼ ਆਈ ਆ, ਉਸੇ ਵੇਲੇ ਉਹਨਾਂ ਨੂੰ ਆ ਜਾ ਮੇਰੀ ਭੈਣ ਵਾ, ਮੇਰੀ ਏਦਾਂ ਵਾ।
ਆਹੋ ਗੱਲ ਤੇ
ਮੈਂ ਕਿਹਾ ਭੈਣ ਵਾ ਇਹ ਤੇਰੀ।
ਆਹੋ ਨਹੀਂ ਕਰਦਾ ਤੇ ਏਦਾਂ ਹੀ ਆ ਮੁੰਡਾ, ਪਰ ਹੁਣ ਫਿਰ ਕੀ ਬੰਦਾ ਕਰੇ, ਮੈਨੂੰ ਤਾਂ ਕੋਈ ਨੀ ਧੀਏ ਸਮਝ ਆਉਂਦੀ ਵੀ ਮੈਂ ਕੀ, ਮੈਂ ਜੇ ਮੁੰਡੇ ਨੂੰ ਉਹਨੂੰ ਕਰਨੀ ਕਹਿੰਨੀ ਆ ਵੀ ਮੁੰਡਿਆ ਏਦਾਂ ਕਰਦੀ ਏਦਾਂ ਕਰਦੀ, ਤੇ ਉਹ ਵੀ ਆ, ਚੱਲ ਮਾਤਾ ਤੂੰ ਐਵੇਂ ਨਾ ਗੱਲਾਂ ਕਰਿਆ ਕਰ, ਉਹ ਆਹ ਕੰਮ ਕਰਦੀ ਆ, ਉਹ ਕੰਮ ਕਰਦੀ ਆ, ਤੈਨੂੰ ਰੋਟੀ ਦਿੰਦੀ ਆ ਪਕਾ ਕੇ, ਤੇ ਤੈਂ ਤੂੰ ਕਿਉਂ ਗੱਲਾਂ ਕਰਨੀ ਆ ਦੱਸ। ਰੋਟੀ ਦਿੰਦੀ ਤੇ ਮੈਂ ਅਹਿਸਾਨ ਕਰਦੀ ਰੋਟੀ ਪਕਾਉਣੀ।
ਚੱਲ ਜੇ ਉਹ ਦੋਵੇਂ ਜੀ ਰਾਜੀ ਆ ਤਾਂ ਤੁਹਾਨੂੰ ਕੀ ਲੋੜ ਆ ਕੁਝ ਕਹਿਣ ਦੀ? ਤੁਸੀਂ ਚੁੱਪ ਕਰਕੇ ਦਾਲ ਫੁਲਕਾ ਛਕਿਆ ਤੇ ਆਰਾਮ ਨਾਲ ਬੈਠੇ।
ਪੁੱਤ ਕੱਲ ਨੂੰ ਆਂਦੇ ਹੁੰਦੇ ਆ ਨਾ ਵੀ ਜਦੋਂ ਸਿਆਣੇ ਬੰਦੇ ਨੂੰ ਫਿਰ ਉਲਾਮਾ ਇਸ ਗੱਲ ਦਾ ਹੁੰਦਾ, ਆਖਣਾ ਸਿਆਣਾ ਬੰਦਾ ਵੀ ਘਰ ਦੇ ਵਿੱਚ ਹੀ ਜਿਹੜਾ ਉਹ ਵੀ ਨੀ ਇਹਨਾਂ ਨੂੰ ਮੱਤ ਸਿੱਖ ਦਿੱਤੀ।
ਹੈ ਤੇ ਏਦਾਂ ਹੀ ਆ, ਪਰ ਕੀ ਕਰਨਾ।
ਆਹੋ।
ਚੱਲ ਬੈਠੋ ਤੁਸੀਂ, ਮੈਂ ਤੁਹਾਡੇ ਵਾਸਤੇ ਕੱਪ ਦੁੱਧ ਗਰਮ ਕਰਕੇ ਲਿਆਉਂਦੀ ਆ।
ਵੇਖ ਆ ਵੀ ਤੇ ਨੂੰਹ ਹੀ ਆ ਨਾ, ਆਉਂਦਿਆਂ ਹੀ ਮੈਨੂੰ ਪਾਣੀ ਧਾਣੀ ਪੁੱਛਦੀ ਆ, ਚ- ਆਪਣੀ ਬੀਜੀ ਚਾਹ ਲਿਆਵਾਂ ਕਿ ਦੁੱਧ ਲਿਆਵਾਂ ਕਿ ਠੰਡਾ ਪੀਣਾ ਵਾ, ਦੱਸ ਇਹ ਵੀ ਤੇ ਨੂੰਹ ਹੀ ਆ ਨਾ। ਉਹ ਤੇ ਰੋਟੀ ਦੇ ਵੀ ਮਿਹਣੇ ਮਾਰ, ਰੋਟੀ ਪਕਾ ਕੇ ਦਿੰਦੀ, ਫਲਾਣ ਕਰਦੀ, ਢੀਂਗ ਕਰਦੀ। ਇੱਧਰ ਆ ਜਾਂਦੀਆਂ ਸੱਤ ਭਾ ਮੇਰੇ ਭਰਦੇ ਆ, ਠੰਡ ਪੈ ਜਾਂਦੀ ਆ ਦਿਲ ਨੂੰ ਜਦੋਂ ਅਗਲੀ ਵੀ ਕਦਰ ਕਰਦੀ ਆ। ਉੱਥੇ ਤੇ ਕੋਈ ਗੱਲ ਹੀ ਨਹੀਂ, ਨਾ ਕੋਈ ਸੁਣਦਾ ਨਾ ਗਿਣਦਾ, ਜੇ ਕਹਿੰਦੀ ਆ ਤੇ ਉਹਨਾਂ ਨੂੰ ਗੱਲ ਹੀ ਬੁਰੀ ਲੱਗਦੀ ਆ। ਕੀ ਕਰਾਂ ਮੈਂ, ਤਾਂ ਹੀ ਤੇ ਮੈਂ ਇੱਧਰ ਘੜੀ ਆ ਜਾਂਦੀ ਆ ਵੀ ਚੱਲ ਦੋ ਘੜੀਆਂ ਜਾਨ ਤੇ ਸੌਖੀ ਰਹਿੰਦੀ ਆ।
ਆ ਲਓ ਮੰਮੀ, ਮੈਂ ਦੁੱਧ ਹੀ ਗਰਮ ਕਰ ਲਿਆ ਸੀ।
ਚੱਲ ਧੀਏ ਦੁੱਧ ਕਾਹਨੂੰ ਕਰਨਾ, ਚਾਹ ਹੀ ਰਹਿਣ ਦੇਣੀ।
ਚੱਲ ਫਿਰ ਕੀ ਆ, ਫੜੋਗਾ।
ਹੋਰ ਸੁਣਾਓ, ਸਿਹਤ ਠੀਕ ਆ? ਦਵਾਈ ਦੂਈ ਲੈਂਦੀ ਆ?
ਹਾਂ, ਦਵਾਈ ਲਿਆਂਦੀ ਆ, ਦਵਾਈ ਤੇ ਖਾਣ ਡਈ ਆ, ਠੀਕ ਵਾ। ਤੇ ਦਵਾਈ ਖਾ ਲੈਣੀ ਆ ਤੇ ਫੇਰ ਹੀ ਠੀਕ ਹੁੰਦੀ ਆ, ਜੇ ਨਹੀਂ ਨਾ ਖਾਂਦੀ, ਫੇਰ ਤੇ ਮੇਰਾ ਉਹੀ ਹਾਲ ਹੋ ਜਾਂਦਾ।
ਚੱਲ ਕੋਈ ਗੱਲ ਨੀ। ਚੱਲ ਬੰਦਾ ਨਾ ਆਪਣਾ ਆਪ ਲੈ ਕੇ ਤੁਰਿਆ ਫਿਰੇ ਨਾ, ਇੰਨਾ ਹੀ ਬੜਾ ਹੁੰਦਾ ਵਾ। ਜਿਹੜਾ ਕਿਸੇ ਦੇ ਮੁਥਾਜ ਹੋਣਾ ਨਾ, ਉਹਦੇ ਨਾਲੋਂ ਤਾਂ ਫੇਰ ਵੀ ਚੰਗਾ ਵਾ।
ਨਹੀਂ।